ਸਰਕਾਰ ਦਾ ਜਿਹੜਾ ਪ੍ਰਬੰਧ ਪੂਰਾ ਹੈ ਨਹੀਂ, ਉਹ ਨਾ ਵੋਟਰ ਲਿਸਟਾਂ ਮਿਲ ਰਹੀਆਂ ਆ। ਜਦੋਂ ਮੈਂ ਪਿੱਛੇ ਸਰਪੰਚੀ ਵੀ ਲੜੀ ਆ, ਉਦੋਂ ਵੀ ਇਦਾਂ ਹੀ ਹੋਇਆ, ਫਿਰ ਮੁੜ ਕੇ ਫਾਈਲਾਂ ਦੇ ਵਿੱਚ ਕਮੀਆਂ ਬਾਹਰ ਕੱਢਣ ਲੱਗ ਪਏ। ਸੋ ਜਾਣੀ ਸਰਕਾਰ ਦੀ ਜਿਹੜੀ ਮਨਸ਼ਾ ਹੈ, ਸਾਨੂੰ ਤਾਂ ਇਹ ਲੱਗ ਰਹੀ ਆ ਵੀ ਜਿਹੜੀ ਆਪੋਜੀਸ਼ਨ ਨੂੰ ਫਾਈਲਾਂ ਭਰ ਨਹੀਂ ਦੇਣੀਆਂ। ਨੋ ਡਿਊ ਫਾਰਮ ਕੋਈ ਅਫਸਰ ਨਹੀਂ ਇੱਥੇ ਹੈਗਾ।
Punjab ਦੇ ਵਿੱਚ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ, ਜਿਸ ਨੂੰ ਲੈ ਕੇ ਅੱਜ 1 ਦਸੰਬਰ ਤੋਂ ਜਿਹੜਾ ਹੈਗਾ ਨੋਮੀਨੇਸ਼ਨ ਪੇਪਰ ਫਾਈਲ ਕਰਨ ਦਾ ਪਹਿਲਾ ਦਿਨ ਸੀ। ਤਾਂ ਤਸਵੀਰਾਂ ਤੁਹਾਨੂੰ ਮੈਂ ਜਲੰਧਰ ਦੇ ਆਦਮਪੁਰ ਦੀਆਂ ਦਿਖਾ ਦਿੰਦਾ, ਜਿਸ ਤਰੀਕੇ ਨਾਲ ਸਰਕਾਰ ਵੱਲੋਂ ਤਿਆਰੀ ਕੀਤੀ ਗਈ ਹੈਗੀ ਆ। ਤੇ ਅੱਜ ਹਾਲਾਂਕਿ ਬੇਸ਼ੱਕ ਅੱਜ 1 ਤਰੀਕ ਤੋਂ ਲੈ ਕੇ 4 ਤਰੀਕ ਤੱਕ ਨੋਮੀਨੇਸ਼ਨ ਪੇਪਰ ਫਾਈਲ ਕੀਤੇ ਜਾਣੇ ਹੈਗੇ ਔਰ 5 ਤਰੀਕ ਨੂੰ ਜਿਹੜੀ ਪੜਤਾਲ ਕੀਤੀ ਜਾਣੀ ਹੈਗੀ। ਤੇ ਜਿਸ ਨੂੰ ਲੈ ਕੇ ਬੇਸ਼ੱਕ ਅੱਜ ਉਮੀਦਵਾਰ ਇੱਥੇ ਬਹੁਤ ਘੱਟ ਨਜ਼ਰ ਆਉਣਗੇ ਪੇਪਰ ਭਰਦੇ, ਪਰ ਜਿਹੜਾ ਹੈਗਾ 4 ਤਰੀਕ ਜਿਹੜੀ ਲਾਸਟ ਰੱਖੀ ਗਈ ਹੈਗੀ ਤੇ 5 ਨੂੰ ਜਿਹੜੀ ਪੜਤਾਲ ਹੋਣੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਜਿੱਥੇ ਸਾਰੇ ਜਿਹੜੇ ਆਫੀਸਰ ਬੈਠੇ ਨੇ ਔਰ ਕਿਸ ਤਰ੍ਹਾਂ ਪੂਰੀਆਂ ਤਿਆਰੀਆਂ ਕੀਤੀਆਂ ਹੋਈਆਂ ਨਜ਼ਰ ਆ ਰਹੀਆਂ ਹੈਗੀਆਂ। ਔਰ ਦੇਖਿਆ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਇਸ ਇਲੈਕਸ਼ਨ ਨੂੰ ਲੈ ਕੇ ਖਾਸ ਕਰਕੇ ਜੋ ਤਿਆਰੀਆਂ ਹੈ ਉਹਨਾਂ ਬਾਰੇ ਲੋਕਾਂ ਨਾਲ ਵੀ ਗੱਲ ਕਰਾਂਗੇ। ਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵੀ ਮੇਰੇ ਨਾਲ ਮੌਜੂਦ ਹੈਗੇ ਨੇ, ਜੋ ਵੀ ਅੱਜ ਨੋਮੀਨੇਸ਼ਨ ਪੇਪਰ ਦੇ ਕਰਕੇ ਆਪਣੇ ਪੇਪਰ ਲੈਣ ਆਏ ਸੀ, ਇੱਥੇ ਫਾਰਮ ਲੈਣ ਆਏ ਸੀ, ਜੋ ਕਿ ਫਾਰਮੈਲਿਟੀ ਦਾ ਪੁੱਛਣਾ ਸੀ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰੀਕੇ ਦੀਆਂ ਤਿਆਰੀਆਂ ਨੇ। ਬਾਈ ਜੀ, ਤੁਸੀਂ ਇੱਥੇ ਅੱਜ ਆਏ ਸੀ ਪੇਪਰ ਲੈਣ, ਤਾਂ ਕਿਸ ਤਰੀਕੇ ਦੀਆਂ ਤਿਆਰੀਆਂ ਲੱਗਦੀਆਂ ਸਰ?
ਅੱਜ ਜਿਹਦਾ ਸੰਮਤੀਆਂ ਦੇ ਇਲੈਕਸ਼ਨ ਅਨਾਉਂਸ ਹੋਈ ਉਹ ਆ, ਤੇ ਮੇਰੀ ਜਿੱਦਾਂ ਅਸੀਂ ਅਕਾਲੀ ਦਲ ਵੱਲੋਂ ਮੇਰੀ ਭਰਜਾਈ ਨੇ ਇਲੈਕਸ਼ਨ ਲੜਨੀ ਆ। ਸੋ ਅਸੀਂ ਮੇਰੀ ਭਰਜਾਈ ਵੀ ਨਾਲ ਆਈ ਸੀ, ਤਾਂ ਅਸੀਂ ਨੋ ਡਿਊ ਫਾਰਮ ਲੈਣ ਆਏ ਸੀ ਅੱਜ, ਤੇ ਆ ਕੇ ਵੋਟਰ ਲਿਸਟਾਂ ਦੀ ਜਾਣੀ ਕਿ ਮੰਗ ਕੀਤੀ, ਕਿਉਂਕਿ 1 ਤਰੀਕ ਤੋਂ ਜਿਹੜਾ 4 ਤਰੀਕ ਤਾਈਂ ਉਹ ਪੇਪਰ ਭਰੇ ਜਾਣੇ ਆ। ਹੁਣ ਜਦੋਂ ਅਸੀਂ ਆ ਕੇ ਵੋਟਰ ਸੂਚੀ ਮੰਗੀ ਆ, ਤਾਂ ਵੋਟਰ ਸੂਚੀ ਮੁਲਾਜ਼ਮ ਕਹਿੰਦੇ ਵੀ ਸਾਡੇ ਕੋਲ ਕੰਪਲੀਟ ਨਹੀਂ ਹੈਗੀ ਹਲੇ। ਪਰ ਜਦੋਂ ਵੋਟਾਂ ਅਨਾਉਂਸ ਹੋ ਜਾਣ, ਉਹ ਤੋਂ ਇੱਕ ਦਿਨ ਪਹਿਲਾਂ ਜਦੋਂ ਬੰਦਾ ਪੇਪਰ ਭਰਦਾ ਸੀ, ਨੋ ਡਿਊ ਆ ਕੇ ਫਾਰਮ ਲੈਣਾ ਆ, ਸਾਰਾ ਲੈਣਾ, ਵੀ ਅਫਸਰ ਆਪਣੇ ਆਪਣੀ ਚੇਅਰਾਂ 'ਤੇ ਬੈਠੇ ਹੋਣ ਤਾਂ ਬੰਦਾ ਉੱਧਰੋਂ ਪੇਪਰ ਫੜਦਾ, ਦੂਜੇ ਪਾਸੇ ਸਾਈਨ ਕਰਾ ਕੇ ਆਹ ਲਓ ਜੀ ਵੋਟਰ ਸੂਚੀ। ਜਦੋਂ ਫਾਈਲ ਅਸੀਂ ਭਰਨੀ, ਸਾਨੂੰ ਵੋਟਰ ਸੂਚੀ ਦੇ ਵਿੱਚ ਜਿਸ ਬੰਦੇ ਦਾ ਨਾਂ ਉਮੀਦਵਾਰ ਆ, ਉਹਦਾ ਵੋਟਰ ਸੂਚੀ 'ਚ ਨਾਂ ਹੋਣਾ ਚਾਹੀਦਾ ਆ, ਪਰ ਵੋਟਰ ਸੂਚੀ ਸਾਨੂੰ ਮਿਲ ਨਹੀਂ ਰਹੀ ਹੈਗੀ। ਸੋ ਸਾਨੂੰ ਸਰਕਾਰ ਦੀ ਮਨਸ਼ਾ ਲੱਗਦੀ ਆ ਵੀ ਜਿਹੜੇ 4 ਤਰੀਕ 'ਤੇ ਪੇਪਰ ਭਰਨੇ ਆ, ਵੀ ਸਰਕਾਰ ਨੇ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਉਹਨਾਂ ਨਾਲ ਧੱਕਾ ਕਰਨਾ ਆ ਜਾਂ ਉਹਨਾਂ ਦੇ ਪੇਪਰ ਨਹੀਂ ਪਾਏ, ਕਿਉਂਕਿ ਟਾਈਮ ਥੋੜ੍ਹਾ ਕਰਕੇ ਵੀ ਜੇ ਕੋਈ ਲਾ ਲਓ ਕਮੀ ਪੇਸ਼ੀ ਹੋਵੇ, ਬੰਦਾ ਕੰਪਲੀਟ ਨਾ ਕਰ ਸਕੇ। ਸੋ ਮੈਨੂੰ ਲੱਗਦਾ ਵੀ ਸਰਕਾਰ ਦੀ ਮਨਸ਼ਾ ਇਹ ਆ ਵੀ ਜਿਹੜੇ ਆਪੋਜੀਸ਼ਨਾਂ ਦੇ ਕੈਂਡੀਡੇਟ ਆ, ਉਹ ਆਪਣੇ ਪੇਪਰ ਨਾ ਭਰ ਸਕਣ, ਕਿਉਂਕਿ ਜਿਹੜੇ ਆ ਸਰਕਾਰ ਦਾ ਜਿਹੜਾ ਪ੍ਰਬੰਧ ਪੂਰਾ ਹੈ ਨਹੀਂ, ਉਹ ਨਾ ਵੋਟਰ ਲਿਸਟਾਂ ਮਿਲ ਰਹੀਆਂ ਆ, ਨਾ ਕੋਈ ਹੋਰ ਗੱਲਬਾਤ ਆ ਜੀ। ਹਾਂਜੀ।
ਤਾਂ ਅੱਜ ਪਹਿਲਾ ਦਿਨ ਸੀਗਾ, ਤਾਂ ਭਾਜੀ ਉਮੀਦਵਾਰ ਕਿੰਨੇ ਕੁ ਤੁਹਾਡੇ ਗਿਣਤੀ ਦੇ ਵਿੱਚ ਆਏ ਹੈਗੇ ਜੀ?
ਉਮੀਦਵਾਰ ਆਇਆ, ਜਿੱਦਾਂ ਹੁਣ ਉਮੀਦਵਾਰ ਪਹਿਲਾਂ ਤਾਂ ਨੋ ਡਿਊ ਫਾਰਮ ਹੀ ਲੈਣਾ ਹੁੰਦਾ ਆ। ਜਦੋਂ ਇਹ ਸਾਡੀ ਸਾਨੂੰ ਮਿਲ ਗਿਆ, ਫਿਰ ਆਪਾਂ ਵੋਟਰ ਸੂਚੀ ਦੀ ਮੰਗ ਕਰਨੀ ਆ। ਤੇ ਬੰਦੇ ਮੈਂ ਆਇਆ, ਮੇਰੇ ਤੋਂ ਪਹਿਲਾਂ ਵੀ ਪੰਜ ਸੱਤ ਬੰਦੇ ਬੈਠੇ ਸੀ ਵੱਖਰੀਆਂ ਵੱਖਰੀਆਂ ਪਾਰਟੀਆਂ ਦੇ। ਸੋ ਚਲੋ ਉਹਨਾਂ ਨੇ ਵੀ ਪੁੱਛਿਆ ਤਾਂ ਉਹ ਜਦੋਂ ਪੁੱਛ ਕੇ ਤਾਂ ਚੱਲ ਗਏ ਆ, ਕਿਉਂਕਿ ਦੇਖੋ ਅੱਜ ਇਹ ਅਸੀਂ ਪੇਪਰ ਲਵਾਂਗੇ, ਫਿਰ ਅਸੀਂ ਫਾਈਲ ਭਰਾਵਾਂਗੇ, ਫਿਰ ਜਮ੍ਹਾਂ ਕਰਾਵਾਂਗੇ। ਕਈ ਵੇਲੇ ਅਫਸਰ ਕੋਈ ਟੈਕਨੀਕਲ ਫਾਲਟ ਕੱਢ ਦਿੰਦੇ ਆ। ਸੋ ਜਦੋਂ ਮੈਂ ਪਿੱਛੇ ਸਰਪੰਚੀ ਵੀ ਲੜੀ ਆ, ਉਦੋਂ ਵੀ ਇੱਦਾਂ ਹੀ ਹੋਇਆ। ਲੋਕਾਂ ਦੇ ਕੋਲ, ਜਿੱਦਾਂ ਹੁਣ ਅਫਸਰਾਂ ਦੇ ਕੋਲ ਜਦੋਂ ਅਸੀਂ ਪੇਪਰ ਮੰਗਦੇ ਸੀ, ਪੇਪਰ ਸਾਨੂੰ ਵੋਟਰ ਸੂਚੀਆਂ ਨਹੀਂ ਮਿਲਦੀਆਂ ਸੀਆਂ, ਅਤੇ ਉਹਦੇ ਕਰਕੇ ਜਾਣੀ ਜਦੋਂ ਕਾਹਲੀ ਕਾਹਲੀ ਦੇ ਵਿੱਚ ਦਿੱਤੀਆਂ, ਫਿਰ ਮੁੜ ਕੇ ਫਾਈਲਾਂ ਦੇ ਵਿੱਚ ਕਮੀਆਂ ਬਾਹਰ ਕੱਢਣ ਲੱਗ ਪਏ। ਸੋ ਜਾਣੀ ਸਰਕਾਰ ਦੀ ਜਿਹੜੀ ਮਨਸ਼ਾ ਹੈ, ਸਾਨੂੰ ਤਾਂ ਇਹ ਲੱਗ ਰਹੀ ਆ ਵੀ ਜਿਹੜੀ ਓਪੋਜੀਸ਼ਨ ਨੂੰ ਫਾਈਲਾਂ ਭਰਨ ਨਹੀਂ ਦੇਣੀਆਂ ਹੈਂ, ਆਪਣੇ ਬੰਦਿਆਂ ਨੂੰ ਜਾਂ ਅੰਦਰ ਖਾਤੇ ਵੋਟਰ ਸੂਚੀਆਂ ਦੇ ਦਿੱਤੀਆਂ ਆ ਜਾਂ ਕੁਛ ਵੀ ਆ। ਆਹ ਤੁਸੀਂ ਦੇਖ ਲਓ, ਇੱਕ ਤਰੀਕ ਆ, ਫਾਰਮ ਭਰਨ ਨੂੰ ਸਾਰੇ ਆਰਾਮ ਨਾਲ, ਕੋਈ ਇੱਥੇ ਬੰਦਾ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ। ਕਿਉਂ ਨਹੀਂ ਹੈਗੇ? ਕਿਉਂਕਿ ਜਿਹੜੀ ਆ ਵੋਟਰ ਸੂਚੀਆਂ ਨਹੀਂ ਮਿਲ ਰਹੀਆਂ, ਨੋ ਡਿਊ ਫਾਰਮ ਕੋਈ ਅਫਸਰ ਨਹੀਂ ਇੱਥੇ ਹੈਗਾ।
ਅੱਛਾ, ਵੋਟਰ ਪਤਾ ਲੱਗਾ ਕਿ ਅੱਜ ਹਿੰਦੀ ਦੇ ਵਿੱਚ ਵੀ ਜਿਹੜੀ ਲਿਖਾਈ ਕੀਤੀ ਗਈ ਹੈਗੀ ਆ?
ਨਹੀਂ, ਜਿੱਦਾਂ ਮੈਂ ਤਾਂ ਜਿਹੜੇ ਪੇਪਰ ਮੇਰੇ ਕੋਲ ਨੋ ਡਿਊ ਆ, ਉਹ ਤਾਂ ਪੰਜਾਬੀ ਦੇ ਵਿੱਚ ਹੀ ਆ।
ਤਾਂ ਬਿਲਕੁਲ ਅੱਜ ਨੋਮੀਨੇਸ਼ਨ ਪੇਪਰ ਭਰਨ ਦਾ ਪਹਿਲਾ ਦਿਨ ਸੀਗਾ। ਹਾਲਾਂਕਿ 4 ਤਰੀਕ ਤੱਕ ਜਿਹੜੀਆਂ ਹੈਗੀਆਂ ਨਾਮਜ਼ਦਗੀਆਂ ਇਸੇ ਤਰੀਕੇ ਨਾਲ ਭਰੀਆਂ ਜਾਣਗੀਆਂ, 5 ਤਰੀਕ ਨੂੰ ਪੜਤਾਲ ਕਰਨੀ। ਪਰ ਅਕਾਲੀ ਦਲ ਵੱਲੋਂ ਇਹ ਐਲੀਗੇਸ਼ਨ ਲਗਾਏ ਜਾ ਰਹੇ ਕਿ ਪੁਖਤਾ ਪ੍ਰਬੰਧਾਂ ਨੂੰ ਲੈ ਕੇ ਉਹ ਜਿਹੜੀ ਵੋਟਰ ਸੂਚੀ ਹੈਗੀ ਕਿਤੇ ਨਾ ਕਿਤੇ ਉਹ ਨਹੀਂ ਦਿੱਤੀ ਜਾ ਰਹੀ, ਜਿਸ ਨੂੰ ਲੈ ਕੇ ਇਹਨਾਂ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈਗਾ। ਸਰਕਾਰ ਤੇ ਵੀ ਐਲੀਗੇਸ਼ਨ ਲਗਾਏ ਜਾ ਰਹੇ ਕਿ ਸਰਕਾਰ ਜਿਹੜੀ ਹੈਗੀ ਆਪਣੀ ਕਿਤੇ ਨਾ ਕਿਤੇ ਜਿਹੜੇ ਹੈਗੇ ਉਮੀਦਵਾਰਾਂ ਨੂੰ ਜਿਹੜਾ ਹੈਗਾ ਪਹਿਲੇ ਜਿਤਾਉਣ ਦੀ ਕਰਕੇ ਜਿਹੜਾ ਹੈਗਾ ਇਸੇ ਤਰੀਕੇ ਨਾਲ ਬਾਕੀ ਪਾਰਟੀਆਂ ਦੇ ਨਾਲ ਵੀ ਇਸ ਤਰ੍ਹਾਂ ਕਰਦੀ ਨਜ਼ਰ ਆ ਰਹੀ ਹੈਗੀ। ਉਸ ਨਾਲ PTC news Adampur.